ਮੈਂ
ਸਰਦੀਆਂ ਸਟਾਰਟ ਹੋ ਗਈਆਂ ਨੇ ਔਰ ਸਵੇਰ ਦਾ ਬ੍ਰੇਕਫਾਸਟ ਬਹੁਤ ਹੀ ਸਭ ਦਾ ਹੈਲਦੀ ਸਟਾਰਟ ਹੋ ਚੁੱਕਾ ਆ, ਕਿਉਂਕਿ ਆਪਾਂ ਸਵੇਰੇ ਖਾਂਦੇ ਹਾਂ ਜੀ ਮੇਥੇ ਵਾਲੀਆਂ ਰੋਟੀਆਂ ਮੱਕੀ ਦੀਆਂ, ਜਾਂ ਫਿਰ ਖਾਂਦੇ ਹਾਂ ਗੋਭੀ ਗਾਜਰਾਂ ਵਾਲੀਆਂ। ਤੇ ਅੱਜ ਮੈਂ ਬਣਾਉਣ ਜਾ ਰਹੀ ਹਾਂ ਮਲਟੀਗਰੇਨ ਆਟੇ ਦੀ ਪਰਾਂਠੀ, ਜਿਹਦੇ ਵਿੱਚ ਅਸੀਂ ਪਾਵਾਂਗੇ ਜੀ ਦੋ ਹਰੀਆਂ ਮਿਰਚਾਂ, ਇੱਕ ਪਿਆਜ਼ ਔਰ ਹਰਾ ਧਨੀਆ, ਜੋ ਕਿ ਬਰੀਕ ਬਰੀਕ ਆਪਾਂ ਧੋ ਸਵਾਰ ਕੇ ਕੱਟ ਲੈਣਾ ਹੈ। ਉਸ ਤੋਂ ਬਾਅਦ ਪਾਵਾਂਗੇ ਨਾਲ ਹੀ ਆਪਾਂ ਹਰੇ ਮੇਥੇ, ਜੋ ਕਿ ਆਪਾਂ ਮੱਕੀ ਦੀ ਰੋਟੀ 'ਚ ਵੀ ਪਾਉਂਦੇ ਹੈਗੇ। ਇਹ ਵੀ ਮੈਂ ਧੋ ਸਵਾਰ ਕੇ ਬਰੀਕ ਬਰੀਕ ਕੱਟ ਲਏ ਨੇ। ਉਸ ਤੋਂ ਬਾਅਦ ਮੈਂ ਪਾ ਰਹੀ ਹਾਂ ਜੀ ਸਪੈਸ਼ਲ, ਜੋ ਕਿ ਮੈਨੂੰ ਬਹੁਤ ਵਧੀਆ ਲੱਗਦਾ ਔਰ ਹੈਲਦੀ ਵੀ ਨੇ, ਉਹ ਹੈ ਜੀ ਸੁੱਕੇ ਮੇਥੇ, ਜੋ ਕਿ ਰਾਤ ਨੂੰ ਅਸੀਂ ਮੈਂ ਦੋ ਦਿਨ ਪਹਿਲਾਂ ਪਾਣੀ 'ਚ ਭਿਓਤੇ ਸੀਗੇ ਔਰ ਪਾਣੀ ਖਾਲੀ ਪੇਟ ਅਸੀਂ ਪੀ ਲਿਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਮੇਥੇ ਬਹੁਤ ਸੋਹਣੇ ਪੁੰਗਰ ਗਏ ਨੇ ਔਰ ਬਹੁਤ ਹੀ ਹੈਲਦੀ, ਔਰ ਇਹ ਹੁਣ ਕੌੜੇ ਨਹੀਂ ਲੱਗਣਗੇ। ਇਹ ਇਹਨਾਂ ਦੇ ਜਿਵੇਂ ਸੁੱਕਿਆਂ ਦਾ ਕੌੜਾਪਨ ਹੁੰਦਾ ਨਾ, ਇਹ 'ਚ ਹੁਣ ਬਿਲਕੁਲ ਕੜੱਤਣ ਨਹੀਂ ਹੈ, ਬਿਲਕੁਲ ਹੀ ਟੇਸਟਲੈਸ ਹੋ ਗਏ ਨੇ, ਲੇਕਿਨ ਹੈਲਦੀ ਹੋ ਗਏ ਨੇ। ਸੋ ਇਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਇਹਦੇ ਤੁਸੀਂ ਲਸਣ ਅਗਰ ਪਾਉਣਾ ਚਾਹੁੰਦੇ ਤੁਸੀਂ ਉਹ ਵੀ ਪਾ ਸਕਦੇ ਹੋ, ਅਗਰ ਤੁਹਾਡੀ ਇੱਛਾ ਹੈ। ਮੈਂ ਨਹੀਂ ਪਾਵਾਂਗੀ, ਕਿਉਂਕਿ ਲਸਣ ਦੀ ਖਾਣ ਤੋਂ ਬਾਅਦ ਕੀ ਹੁੰਦਾ ਆ ਕਿ ਵਾਰ ਪਿਆਸ ਬਹੁਤ ਜ਼ਿਆਦਾ ਲੱਗਦੀ ਦਿਨ ਦੇ ਵਿੱਚ, ਸੋ ਇਸ ਲਈ ਮੈਂ ਲਸਣ ਜਿਹੜਾ ਹੈਗਾ ਉਹ ਨਹੀਂ ਪਾ ਰਹੀ ਹੈਗੀ। ਮਿਰਚਾਂ ਔਰ ਪਿਆਜ਼ ਵੀ ਅਸੀਂ ਬਹੁਤ ਥੋੜ੍ਹੀਆਂ ਪਰੌਂਠੀਆਂ ਬਣਾਉਣੀਆਂ, ਉਸ ਹਿਸਾਬ ਨਾਲ ਪਾਈਆਂ ਨੇ। ਤੇ ਹੁਣ ਇਸ ਤੋਂ ਬਾਅਦ ਕੀ ਹੈ ਕਿ ਮੈਂ ਸਾਰਿਆਂ ਨੂੰ, ਕਿਉਂਕਿ ਪਿਆਜ਼ ਤਾਂ ਮੈਂ ਕਰਨੀ ਸੀ ਚੌਪਰ 'ਚ, ਮੈਂ ਸਾਰਾ ਕੁਝ ਹੀ ਇਕੱਠਾ ਕਰਕੇ ਚੌਪਰ 'ਚ ਚੌਪ ਕਰ ਲਿਆ ਬਰੀਕ ਬਰੀਕ, ਕਿਉਂਕਿ ਫਿਰ ਇਹ ਮੂੰਹ 'ਚ ਨਹੀਂ ਆਉਂਦਾ, ਬੱਚੇ ਵੀ ਆਰਾਮ ਨਾਲ ਖਾ ਲੈਂਦੇ ਹੈਗੇ ਨੇ। ਸੋ ਇਸ ਤੋਂ ਬਾਅਦ ਆਪਾਂ ਹੁਣ ਜਿਹੜਾ ਹੈਗਾ ਆ ਗੁੰਨਾਂਗੇ ਜੀ ਆਟਾ।
ਲੋ ਜੀ, ਆਪਾਂ ਆਟਾ ਜਿਹੜਾ ਹੈਗਾ ਉਹ ਗੁੰਨਣਾ ਸਟਾਰਟ ਕਰਤਾ। ਇਸ ਆਟੇ 'ਚ ਜਿਵੇਂ ਹੁਣ ਤੁਸੀਂ ਮੈਂ ਪਿਆਜ਼ ਪਾਏ ਨੇ, ਪਿਆਜ਼ ਕੀ ਕਰਦੇ ਨੇ ਕਿ ਜਦੋਂ ਨਮਕ ਪੈਂਦਾ ਤੇ ਪਾਣੀ ਛੱਡਣ ਲੱਗ ਜਾਂਦਾ ਹੈ। ਸੋ ਇਹਨੂੰ ਆਪਾਂ ਬਹੁਤ ਜ਼ਿਆਦਾ ਢਿੱਲਾ ਨਹੀਂ ਗੁੰਨਣਾ ਹੈਗਾ। ਆਟਾ ਜਿਹੜਾ ਹੈਗਾ ਇਹ ਥੋੜ੍ਹਾ ਆਪਾਂ ਸਖਤ ਹੀ ਰੱਖਣਾ ਆ, ਕਿਉਂਕਿ ਜਿਵੇਂ ਜਿਵੇਂ ਟਾਈਮ ਬੀਤਣਾ ਪਿਆਜ਼ ਨੇ ਪਾਣੀ ਛੱਡਣਾ ਆ ਤੇ ਨਾ ਇਸ ਆਟੇ ਨੇ ਹੋਰ ਵੀ ਪੋਲਾ ਹੋ ਜਾਣਾ ਹੈਗਾ ਆ। ਸੋ ਤੁਸੀਂ ਇਹ ਰੋਟੀ ਜਿਹੜੀ ਹੈਗੀ ਇਹ ਵੇਲਣੇ ਨਾਲ ਨਹੀਂ ਵੇਲੀ ਜਾਏਗੀ। ਇਹ ਚੱਕਲੇ ਤੇ ਲਿਫਾਫਾ ਰੱਖ ਕੇ ਜਾਂ ਪੋਨਾ ਰੱਖ ਕੇ ਵੀ ਤੁਸੀਂ ਇਸ ਨੂੰ ਮੱਕੀ ਦੀ ਰੋਟੀ ਵਾਂਗੂ ਥੱਪ ਸਕਦੇ ਹੈਗੇ ਹੋ। ਜਿਨ੍ਹਾਂ ਨੂੰ ਹੱਥ ਤੇ ਪਾਣੀ ਹੱਥ ਦੀ ਆਉਂਦੀ ਹੈ, ਤੁਸੀਂ ਇਹ ਪਾਣੀ ਹੱਥ ਦੀ ਵੀ ਬਣਾ ਸਕਦੇ ਹੈਗੇ ਹੋ। ਉਹ ਥੋੜ੍ਹਾ ਹਲਕੇ ਸੇਕ ਤੇ ਹੀ ਰੱਖਣਾ ਆ। ਦੇਸੀ ਘੀ ਲਗਾ ਕੇ ਤੁਸੀਂ ਇਸ ਨੂੰ ਰਾੜ ਸਕਦੇ ਹੋ, ਚਾਹੇ ਤੁਸੀਂ ਸੁੱਕੀ ਵੀ, ਤੁਹਾਡੇ ਉੱਪਰ ਡਿਪੈਂਡ ਹੈਗਾ। ਲਓ ਜੀ, ਮੈਂ ਇੱਕ ਬਣਾ ਕੇ ਰੋਟੀ ਪਾ ਦਿੱਤੀ ਆ। ਮੈਂ ਪਹਿਲਾਂ ਥੋੜ੍ਹਾ ਜਿਹਾ ਘੀ ਲਗਾਇਆ ਤਵੇ ਤੇ, ਉਸ ਤੋਂ ਬਾਅਦ ਮੈਂ ਰੋਟੀ ਪਾ ਕੇ ਉਸ ਥੋੜ੍ਹੀ ਜਿਹੀ ਜਦ ਪੱਕ ਗਈ ਤਾਂ ਮੈਂ ਸੇਕ ਤੇਜ਼ ਕੀਤਾ। ਸੇਕ ਔਰ ਸਾਈਡ ਚੇਂਜ ਕੀਤੀ। ਜਿਹੜਾ ਸੇਕ ਹੈ ਨਾ, ਨਾ ਤਾਂ ਉਹ ਬਹੁਤ ਤੇਜ਼ ਹੋਣਾ ਚਾਹੀਦਾ, ਨਾ ਹੀ ਉਹ ਹੌਲਾ ਹੋਣਾ ਚਾਹੀਦਾ, ਮਤਲਬ ਮੀਡੀਅਮ ਜਿਹੀ ਫਲੇਮ ਹੋਣੀ ਚਾਹੀਦੀ ਹੈ। ਔਰ ਥੋੜ੍ਹਾ ਜ਼ਿਆਦਾ ਥੋੜ੍ਹਾ ਜਲਦੀ ਅਲਟਾ ਪਲਟਾ ਕਰਨਾ ਪਊਗਾ ਤੇ ਰੋਟੀ ਸਾਰੇ ਪਾਸੇ ਸੇਮ ਹੋਣੀ ਚਾਹੀਦੀ ਹੈ। ਮੈਂ ਰੋਟੀ ਇਹ ਸਮਝ ਲਓ ਕਿ ਪਾਣੀ ਹੱਥ ਦੀ ਬਣਾਈ ਆ ਔਰ ਮੈਂ ਬਣਾਈ ਹੈ ਲਿਫਾਫੇ ਦੇ ਉੱਤੇ। ਔਰ ਤੁਸੀਂ ਦੇਖ ਸਕਦੇ ਹੋ ਕਿ ਆਟਾ ਦੇਖੋ ਕਿੰਨਾ ਪਤਲਾ ਹੋ ਚੁੱਕਿਆ, ਆਲਰੇਡੀ ਬਹੁਤ ਪਤਲਾ ਹੋ ਚੁੱਕਿਆ। ਮੈਂ ਹਲਕਾ ਦਬਾ ਰਹੀ ਹਾਂ। ਸੋ ਇਹਨੂੰ ਜਿੰਨਾ ਹੋ ਸਕੇ ਤੁਸੀਂ ਘੱਟ ਪਾਣੀ ਪਾ ਕੇ ਸਖਤ ਹੀ ਗੁੰਨਣਾ ਹੈ, ਨਹੀਂ ਤਾਂ ਇਹਨੇ ਬਹੁਤ ਪਤਲਾ ਲੇਟੀਏ ਬਣ ਜਾਣਾ ਇਹਨੇ। ਬਟ ਪਰੌਂਠੀ ਦੀ ਬਹੁਤ ਹੀ ਸਵਾਦ ਬਣਦੀ ਹੈ, ਬਹੁਤ ਹੀ ਸਵਾਦ।
ਸੋ ਪਰੌਂਠੀ ਆਪਣੀ ਹੋਣ ਲੱਗੀ ਹੈ ਜੀ ਰੈਡੀ। ਮੈਂ ਬਣਾਈ ਹੈ ਦੇਸੀ ਘੀ ਵਾਲੀ। ਸੋ ਆਪਾਂ ਕਰਕੇ ਦੇਖਦੇ ਹਾਂ ਟੇਸਟ ਕਿ ਪਰੌਂਠੀ ਕਿੱਦਾਂ ਦੀ ਬਣੀ ਹੈ। ਬਹੁਤ ਹੀ ਟੇਸਟੀ ਲੱਗ ਰਹੀ ਹੈ ਮੈਨੂੰ ਦੇਖਣ ਦੇ ਵਿੱਚ, ਬਹੁਤ ਹੀ ਸਵਾਦ। ਦੇਖੋ, ਇਹ ਕੁਰਕੁਰੀ ਬਣ ਰਹੀ ਹੈ। ਇਹ ਰੋਟੀ ਦੀ ਬਾਈਟ ਬਹੁਤ ਔਖੀ ਬਣੂਗੀ, ਹੈ ਨਾ, ਕਿਉਂਕਿ ਇਹ ਬਿਲਕੁਲ ਹੀ ਖਸਤਾ ਪਰੌਂਠੀ ਹੈ। ਸੋ ਆਪਾਂ ਖਾ ਕੇ ਵੇਖਦੇ ਹਾਂ ਇਹ ਕਿੱਦਾਂ ਦੀ ਲੱਗਦੀ ਹੈ। ਹੂੰ ਬਹੁਤ ਜ਼ਿਆਦਾ ਟੇਸਟੀ।
ਇਸ ਪਰੌਂਠੀ 'ਚ ਮੇਥਿਆਂ ਤੋਂ ਇਲਾਵਾ ਤੁਸੀਂ ਗਾਜਰਾਂ, ਮੂਲੀਆਂ, ਗੋਭੀ, ਕੋਈ ਵੀ ਤੁਸੀਂ ਸਬਜ਼ੀਆਂ ਦੇ ਵਿੱਚ ਪਾ ਸਕਦੇ ਹੈਗੇ ਹੋ। ਔਰ ਪਰੌਂਠੀਆਂ ਜਿਹੜੀਆਂ ਹੈਗੀਆਂ ਤੁਸੀਂ ਜ਼ਰੂਰ ਬਣਾਓ, ਖਾਓ ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਇਹ ਰੈਸਪੀ, ਜੋ ਕਿ ਬਹੁਤ ਈਜ਼ੀ ਸੀ, ਕਿਸ ਤਰ੍ਹਾਂ ਦੀ ਲੱਗੀ। ਔਰ ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਔਰ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। Thank you so much.